ਪਰ ਜਿੰਦ ਰਹੇ ਇਹ ਦੋ ਸਾਲ ਤੋਂ ਮੀ ਆ ਰੋ ਦਾ ਕੋਈ ਮਾਮਲਾ ਗਿਆ ਇਹ ਸਾਡਾ ਜੀ ਗ੍ਰੈਂਟਦਾਰ ਵਾਲਾ ਚੱਲਦਾ ਹੀ ਉਹਨਾਂ ਨਾਲ ਜੀ ਸਾਡੀ ਪਹਿਲੀ ਜੀ ਗ੍ਰੈਂਟ ਲੱਗਿਆ ਹੋਆ ਤੇ ਰੋਲਾ ਚੱਲੀ ਜਾਂਦਾ ਕੱਲ ਮਲਾਜਮ ਆਈ ਸੀ ਸਾਰੇ ਉਹਨਾਂ ਦੀ ਗਾਈ ਸਾਡੀ ਜੀ ਸਾਨੂੰ ਮਲਾਜਮਾਂ ਨੇ ਤੁਰਤਾ ਘਰੇ ਵੀ ਤੁਸੀਂ ਜਾਵੜੋ ਅਸੀਂ 10 ਕ ਜਾਣੇ ਉਸ ਤੋਂ ਬਾਅਦ ਜਾਵੜੇ ਉੱਥੇ ਵੀ ਉਹ ਸਾਡੇ ਗ੍ਰੈਂਟ ਤੇ ਕਬਜ਼ਾ ਤੇ ਰਿਬੇਠੇ ਮੂਰੇ ਉਸ ਤੋਂ ਬਾਅਦ ਉਹਨਾਂ ਨੇ ਨਾਲ ਦੀ ਨਾਲ ਰੋਲਾ ਪਾਇਆ ਉਹਨਾਂ ਨਾਲ ਨਾਲ ਸਾਨੂੰ ਕੁੱਟਾਂ ਲਾ ਗਏ ਉਹ ਹੋਣਗੇ 20-25 ਜਾਣੇ ਜੀ ਤੁਸੀਂ ਕਹਿੰਦੇ ਅਸੀਂ ਤਾਂ 10 ਕ ਜਾਣੇ ਜੀ ਉਹਨਾਂ ਕੋਲੇ ਖੰਡੇ ਸੀ ਉਹਨਾਂ ਕੋਲੇ ਛੋਟਾ ਸੀ ਉਹਨਾਂ ਕੋਲੇ ਉਹਨਾਂ ਨੇ ਮੇਰਾ ਗੂਠਾ ਲਾਦਾ ਸੀ ਉਹ ਕਹ ਲੈ ਗਈ ਮੂਰੂ ਕਾਰਨ ਕੀ ਆ ਤੁਹਾਡੇ ਨਾਲ ਟਕਮਾ ਤਾਂ ਉਹਦਾ ਬਸ ਬਿਜਲੀ ਦੇ ਰੌਲੇ ਗੱਲਦਾ ਇਹ ਵੀ ਸਾਡੀ ਤਾਰ ਲਾਉਈ ਉਹ ਤਾਂ ਕਿੰਨਾ ਤਾਰ ਲਾਉਣ ਨੂੰ ਫਿਰਦੇ ਕਿੰਨੇ ਸਮੇਂ ਤੋਂ ਚੱਲਦੇ ਆ ਤੁਹਾਡਾ ਮਾਮਲਾ ਇਹ ਦੇਖਾ ਲਓ ਕੀ ਕਰੇ ਸਾਡਾ ਹਾਈ ਕੋਰਟ ਕਿੰਨੇ ਸਾਲ ਤੋਂ ਸਾਲ ਹੋ ਗਈ ਇਹ ਚੱਲ ਦੋ 10 ਸਾਲ 10 ਸਾਲ 6 ਸਾਲ ਤਾਂ ਨਹੀਂ ਹੋਇਆ ਜੀ ਹੋਰ ਸਿੰਘ ਜੀ ਭਾਈ ਤੁਸੀਂ ਜਗਮੀ ਹਾਲਤ ਤੋਂ ਪੀ ਆਇਆ ਤੁਹਾਡੇ ਕਿਹਨੇ ਮਾਰਿਆ ਕਾਰਨ ਕੀ ਆ ਇਹ ਤੇ ਇਹਦਾ ਲਾਈਟ ਦਾ ਸੀਗਾ ਜੀ ਜਿੰਪਰ ਸਾਡੇ ਉਪਰ ਲਾਤੇ ਉਹਨਾਂ ਨੇ ਕਿਹਨਾਂ ਨੇ ਜੀ ਸਾਡੇ ਜੀ ਗ੍ਰਿਡ ਚੋਂ ਵੱਡੀ ਲੈਂਦੇ ਸੇ ਇਦੋਂ ਵਾਲਿਆਂ ਨੇ ਤੇ ਸਾਡੇ 4 ਦਿਨ ਹੋ ਗਏ ਲਾਈਟ ਨਹੀਂ ਸਾਡੇ ਝੋਨੇ ਵੀ ਮੱਚੀ ਜਾਂਦੇ ਆ ਤੇ ਹਜੇ ੱਟਾ ਕਰਦੇ ਸਾਨੂੰ ਸਿੱਧਾ ਹੀ ਪੈ ਨਿਕਲਦੇ ਤੁਸੀਂ ਕਿਹੜੇ ਪਿੰਡ ਦੇ ਰਹਿੰਦੇ ਹੋ ਚਲਵੰਡੀ ਕਾਰਨ ਕੀ ਆਗਾ ਬਟਨਾ ਬਟ ਮਾਰਕਰ ਦਾ ਬਸ ਜੀ ਗ੍ਰਿਡ ਦਾ ਵੀ ਸਾਨੂੰ ਸਹੀ ਲਾਈਟ ਨਹੀਂ ਦਿੰਦੇ ਉਹ ਤਾਂ ਦਾਲਤੀ ਕੰਮ ਚੱਲ ਰਹੀ ਸਾਡੇ ਕੀ ਬਸ ਕਿੰਨੇ ਕ ਬੰਦੇ ਸੀ ਉਹ ਉਹ ਤਾਂ ਅਣਸਾਚੇ ਹੀ ਵਾਲੇ ਬੰਦੇ ਸੀ ਕਿ ਜੀ ਕਿੰਨੇ ਵੇਚੀ ਘਰਾਂ ਦੇ 11 11:00 ਦਾ ਟਾਈਮ ਕੀ ਕੀ ਉਹਨਾਂ ਕੋਲੇ ਵੈਪਨਾ ਹਥਿਆਰ ਦੇ ਦਾ ਸੀ ਉਹਨਾਂ ਕੋਲ ਬਾਲੇ ਜੀ ਸਾਰੇ ਸਾਲ ਦਾ ਦਿਨੇ ਕੋਲ ਸਦੇ ਸਾਹਮਣੇ ਵੀ ਚੱਕੀ ਫਿਰਦੇ ਕੋਈ ਗੋਲੀਬਾਰੀ ਤਾਂ ਨਹੀਂ ਹੋਈ ਕੋਈ ਕਹਾਣੀ ਨਹੀਂ ਗੋਲੀਬਾਰੀ ਸਾਰੇ ਤਾਂ ਉਹ ਪਿੰਡਾਂ ਦਾ ਤਾਂ ਵਿਵਾਦ ਚੱਲ ਰਿਹਾ ਹੈਗਾ ਕਿ ਉਹਦਾ ਬਰਾਜੇ ਘੜਾ ਹੋਇਆ ਤੇ ਆਪਣੇ ਕੋਲੇ ਕਿੰਨੇ ਕੁ ਪੇਸ਼ੈਂਟ ਐਡਮਿਟ ਹੋਇਆ ਤੇ ਕੀ ਕੀ ਸਤਾਮਾਂ ਦੇ ਜਿਹੜੀਆਂ ਤੁਹਾਡੇ ਮੋਢਲੇ ਜਾਣਦੇ ਸਾਹਮਣੇ ਆਂ ਹਾਂਜੀ ਆਪਣੇ ਕੋਲੇ 5 ਪੇਸ਼ੈਂਟ ਆਏ ਨੇ ਤਰੋਂਡੀ ਪਿੰਡ ਤੋਂ ਉਹਨਾਂ ਨੇ ਆਪਦੀ ਐਮਐਲਰ ਕਟਵਾਈ ਹੈ ਤੇ ਉਹਦੇ ਵਿੱਚ ਜਿਹੜਾ ਕੇਵਲ ਸਿਹੂ ਪੇਸ਼ੈਂਟ ਹੈ ਉਹਦੇ ਫ੍ਰੈਕਚਰ ਆਇਆ ਹੱਥ ਦੇ ਉੱਪਰ ਤੇ ਬਾਹਾਂ ਦੇ ਉੱਪਰ ਤੇ ਬਾਕੀ ਸਭ ਇਹਨੇ ਵੇਖਿਆ ਉਹਨਾਂ ਦੀ ਜਿੱਕੇ ਸਮਾਂ ਦੇ ਉਹਨਾਂ ਦੇ ਵੀ ਛੱਟਾਂ ਨੇ ਉਹ ਮੈਮਲਰ ਕੱਟਦੀ ਹੈ ਤੇ ਪੁਲਿਸ ਰੁਕਾ ਭੇਜ ਦਿੱਤਾ ਕੋਈ ਸ਼ਾਰਪਾਜ ਪੁਥਰ ਕਿੱਟਾ ਗਿਆ ਹਾਂਜੀ ਉਹ ਤੀਆਂ ਦੇ ਸ਼ਾਰਪ ਛੱਟਾ ਵੀ ਹੈਗੇ ਤੇ ਸਾਰੇ ਇਹਨਾਂ ਦੇ ਪ੍ਰਸ਼ਾਸ਼ਨ ਆਏ ਪੁਲਿਸਾਂ ਨੂੰ ਲੈਣ ਇਹਨਾਂ ਦੇ ਹਾਂਜੀ ਹੁਣ ਪੁਲਿਸ ਅਧਿਕਾਰੀ ਆਏ ਨੇ ਤੇ ਉਹ ਆਪਦੀ ਕਾਰਵਾਈ ਕਰ ਰਹੇ ਨੇ ਜਿਹੜਾ ਆਪਦੇ ਕੋਲ ਰੁਕਾ ਭੀ ਹਿੱਤਾ ਸਾਰੇ ਇੱਕ ਕੱਲੋ ਦੋ ਪਿੰਡਾਂ ਦਾ ਜਿਹੜਾ ਵਿਵਾਦ ਚੱਲਦਾ ਉਹਨਾਂ ਦੀ ਕੋਈ ਲੜਾਈ ਧੱਕਾ ਰਹੇ ਆਪਣੇ ਧਿਆਨ ਦੇ ਵਿੱਚ ਕੀ ਆਇਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਤਾਂ ਜਿਹੜਾ ਮੰਨ ਲਓ ਵੀ ਜਿਹੜਾ ਝਗੜਾ ਹੈ ਇਹਨਾਂ ਦਾ ਉਹਦੇ ਕਰਕੇ ਹੋਇਆ ਜਿਹੜਾ ਜੰਪਰ ਉੱਡਿਆ ਸੀਗਾ ਉਹ ਜਿਹ ਹੈਗਾ 72 ਕਿ ਜਮੀਨ 'ਚ ਜਿੱਥੇ 72 ਵਾਲੇ ਕਹਿੰਦੇ ਵੀ ਅਸੀਂ ਜੰਪਰ ਲਾਉਣ ਦੇਣਾਂ ਪਹਿਲਾਂ ਸਾਡੀ ਲਾਈਨ ਪਾਓ ਕੋਈ ਇਹਨਾਂ ਦਾ ਪੁਰਾਣਾ ਮਸਲਾ ਕੋਈ ਕੋਰਟ ਦੀ ਵੀ ਸਟੇ ਹੋਈ ਹੋਈ ਹੈ ਕਿਸੇ ਮੈਟਰ ਤੇ ਤੇ ਰਾਤ ਇਹਨਾਂ ਦਾ ਬੜਾ ਮੋਟਾ ਲੜਾਈ ਝਗੜਾ ਹੋਇਆ ਉੱਥੇ ਉਹ ਜਦੋਂ ਮੌਕੇ ਤੇ ਕਿਹੜਾ ਠੀਕ ਠਾਕ ਹੋ ਗਿਆ ਸੀਗਾ ਬਸ ਉਹਦੇ ਜੇ ਕੋਈ ਹੋਊਗਾ ਉਹਦੀ ਤੈਸੀਰ ਸੂਰਤ ਵੈਸੀ ਕਾਰਵਾਈਆਂ ਮਲਟੀ ਲੈਂਦੀ ਜਾਊਗਾ ਨਹੀਂ ਪ੍ਰਸ਼ਾਸਨ ਨੇ ਪਹਿਲਾਂ ਜੀ ਇਸ ਮਸਲੇ ਨੂੰ ਟਕਾਉਣ ਦਾ ਯਤਨ ਕੀਤਾ ਸੀਗਾ ਜੀ ਪਹਿਲਾਂ ਜਦੋਂ ਸ਼ੁਰੂ ਹੋਇਆ ਜੀ ਤੇ ਤੁਹਾਡੀ ਹਾਜ਼ਰੀ ਦੇ ਵਿੱਚ ਵੀ ਉਹ ਕਦੋਂ ਕੱਲ ਵਿਵਾਦ ਪਿਆ ਜੀ ਵੀਰ ਉਹ ਅਧਿਕਾਰੀ ਵੀ ਪਹੁੰਚੇ ਸੀਗੇ ਨਹੀਂ ਵਿਵਾਦ ਤਾਂ ਸਵੇਰ ਦੇ ਉੱਥੇ ਪ੍ਰਸ਼ਾਸਨ ਹੀ ਖੜਾ ਹੈ ਸਵੇਰ ਦੇ ਹੀ ਟਕਾਰ ਰਹੇ ਨੇ ਇਹ ਘਟਨਾ ਰਾਤ ਦੀ ਹੈ ਜੀ ਇਹ ਇਹ ਰਾਤ ਦੀ ਹੈ